ਆਪ ਲੇਹੁ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇਮ ਵਿਚਾਰ ਬੋਲੇ ਗੁਰੂ, ਤਟ ਨਦੀ ਬਿਪਾਸਾ, ਨਗਰੀ ਗੋਇੰਦਵਾਲ ਹੈ ਸ਼੍ਰੀ ਸਤਿਗੁਰ ਬਾਸਾ। ਤਿਸ ਮਹਿ ਮੋਹਨ ਅਬ ਬਸ ਹੈ, ਬੜ ਮਸਤ ਸੁਭਾਉ, ਬਾਣੀ ਚਹੁ ਪਾਤਸ਼ਾਹ ਕੀ ਕੀਨਸ ਇਕ ਥਾਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਮਹਾਰਾਜ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਗੁਰੂ ਚਰਨਾਂ ਵਿੱਚ ਬੈਠ ਕੇ ਆਪ ਜੀ ਨੇ ਸੰਧਿਆ ਦੇ ਦੀਵਾਨਾਂ 'ਚ ਸੋਧਾ ਰਹਿਰਾਸ ਸਾਹਿਬ ਦੇ ਪਾਠ ਸਰਵਣ ਕੀਤੇ ਹਨ। ਭਾਈ ਪਰਮਜੀਤ ਸਿੰਘ ਜੀ ਦੇ ਜਥੇ ਪਾਸੋਂ ਅੰਮ੍ਰਿਤਮਈ ਗੁਰੂ ਕੀ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ। ਆਓ ਹੁਣ ਆਪਣੀਆਂ ਮਨ ਬਿਰਤੀਆਂ ਨੂੰ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਕੇ ਬੋਹਿਥ, ਕਲਯੁਗੀ ਜੀਵਾਂ ਦੇ ਉਧਾਰ ਕਰਤਾ ਸਤਿਗੁਰੂ ਅਰਜਨ ਦੇਵ ਜੀ ਦੇ ਚਰਨਾਂ 'ਚ ਜੋੜੀਏ, ਸਤਿਗੁਰਾਂ ਦੀ ਪਾਵਨ ਕਥਾ ਸਰਵਣ ਕਰੀਏ। ਇੱਕ ਦਿਨ ਦੀਵਾਨ ਵਿੱਚ ਸੱਚੇ ਪਾਤਸ਼ਾਹ ਨੇ ਵਿਚਾਰ ਕੀਤੀ ਕਿ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਅਤੇ ਹੋਰ ਕਈ ਲੋਕ ਗੁਰੂ ਨਾਨਕ ਦੇਵ ਜੀ ਦਾ ਨਾਂ ਲੈ ਕੇ ਬਾਣੀ ਰਚਦੇ ਹਨ। ਇਸ ਤਰ੍ਹਾਂ ਗੁਰੂ ਕੀ ਬਾਣੀ ਵਿੱਚ ਰਲਾ ਪੈ ਜਾਵੇਗਾ। ਗੁਰਬਾਣੀ ਦੇ ਵਿੱਚ ਜੋ ਰਲਾ ਪਏਗਾ ਤਾਂ ਸੰਗਤਾਂ ਭੁਲੇਖੇ 'ਚ ਪੈਣਗੀਆਂ, ਬੜਾ ਅਨਰਥ ਹੋਵੇਗਾ। ਬਚਨ ਹੋਇਆ, ਭਾਈ ਗੁਰਦਾਸ, ਬਾਣੀ ਗੁਰਾਂ ਦੀ ਜੁਦਾ ਕਰੀਏ। ਗੁਰਬਾਣੀ ਗੁਰੂ ਦੀ ਵੱਖਰੀ ਕਰਕੇ ਗ੍ਰੰਥ ਲਿਖਿਆ ਜਾਵੇ। ਜਿਹੜੀ ਸੱਚੀ ਬਾਣੀ ਹੈ, ਧੁਰ ਕੀ ਬਾਣੀ ਹੈ, ਉਹਦਾ ਇੱਕ ਗ੍ਰੰਥ ਤਿਆਰ ਕੀਤਾ ਜਾਵੇ। ਇਹ ਵਿਚਾਰ ਕਰਕੇ ਸਭਾ ਵਿੱਚ ਮਹਾਰਾਜ ਨੇ ਬਚਨ ਕੀਤਾ, ਭਾਈ ਗੋਇੰਦਵਾਲ ਸਾਹਿਬ ਸਾਡੇ ਮਾਮਾ ਜੀ ਮਾਮਾ ਮੋਹਨ ਜੀ ਦੇ ਕੋਲ ਗੁਰਬਾਣੀ ਦੀਆਂ ਪੋਥੀਆਂ ਹਨ, ਜਿਨ੍ਹਾਂ 'ਚ ਚਾਰ ਪਾਤਸ਼ਾਹੀਆਂ ਦੀ ਬਾਣੀ ਦਰਜ ਹੈ। ਕੋਈ ਗੁਰਸਿੱਖ ਜਾ ਕੇ ਪੋਥੀਆਂ ਲਿਆਓ। ਪੰਜਵੇਂ ਪਾਤਸ਼ਾਹ ਇਹ ਬਚਨ ਕਿਸ ਤਰ੍ਹਾਂ ਕਰ ਰਹੇ ਨੇ, ਸਰਵਣ ਕਰੀਏ। ਪਿਆਰ ਨਾਲ ਆਖੀਏ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਇਮ ਵਿਚਾਰ ਬੋਲੇ ਗੁਰੂ, ਤਟ ਨਦੀ ਬਿਪਾਸਾ,
ਇਹ ਵਿਚਾਰ ਕਰਕੇ ਮਹਾਰਾਜ ਬਚਨ ਕਰਦੇ ਨੇ ਵੀ ਬਿਆਸਾ ਨਦੀ ਦੇ ਕੰਢੇ ਤੇ
ਨਗਰੀ ਗੋਇੰਦਵਾਲ ਹੈ ਸ਼੍ਰੀ ਸਤਿਗੁਰ ਬਾਸਾ।
ਸ੍ਰੀ ਗੁਰੂ ਅਮਰਦਾਸ ਮਹਾਰਾਜ ਦੀ ਨਗਰੀ ਗੋਇੰਦਵਾਲ ਸਾਹਿਬ ਹੈ।
ਤਿਸ ਮਹਿ ਮੋਹਨ ਅਬ ਬਸ ਹੈ, ਬੜ ਮਸਤ ਸੁਭਾਉ।
ਉੱਥੇ ਸਾਡੇ ਮਾਮਾ ਜੀ ਮਾਮਾ ਮੋਹਨ ਜੀ ਰਹਿੰਦੇ ਹਨ, ਜਿਨ੍ਹਾਂ ਦਾ ਸੁਭਾਅ ਬੜਾ ਮਸਤਾਨਾ ਹੈ। ਉਹ ਸੰਸਾਰ ਵੱਲੋਂ ਪੂਰੀ ਤਰ੍ਹਾਂ ਬਿਰਕਤ ਰਹਿੰਦੇ ਹਨ। ਇੰਨੇ ਮਸਤ ਸਨ ਵੀ ਇੱਕ ਲੰਗੋਟੀ ਤੋਂ ਬਿਨਾਂ ਕੋਈ ਕੱਪੜਾ ਨਹੀਂ ਸੀ ਪਾਉਂਦੇ। ਸਾਰੇ ਸਰੀਰ ਤੇ, ਸਿਰ ਤੇ ਵੀ ਕੁਛ ਨਹੀਂ ਸੀ ਬੰਨ੍ਹਦੇ, ਪਿੰਡੇ ਤੇ ਵੀ ਕੋਈ ਕੱਪੜਾ ਨਹੀਂ, ਬਸ ਇੱਕ ਲੰਗੋਟੀ ਜਿਹੀ ਲੱਕ ਨੂੰ ਬੰਨ੍ਹਦੇ ਸਨ।
ਔਰ ਜ਼ਿਆਦਾਤਰ ਆਪਣੇ ਕੋਠੇ ਦੇ ਚੁਬਾਰੇ ਸਾਹਿਬ ਦੇ ਅੰਦਰ ਕੁੰਡੀ ਲਾ ਕੇ ਬੈਠਦੇ ਸਨ, ਬਾਹਰ ਨਹੀਂ ਸੀ ਨਿਕਲਦੇ। ਆਪਣੀ ਮਸਤੀ 'ਚ ਕਈ 10-15 ਦਿਨਾਂ ਪਿੱਛੋਂ, ਮਹੀਨੇ ਪਿੱਛੋਂ ਬਾਹਰ ਨਿਕਲਦੇ ਤੇ ਆਪੇ ਸਿੱਧੇ ਸਿੱਧੇ ਤੁਰੀ ਜਾਂਦੇ, 2-2 ਮੀਲ 4-4 ਮੀਲ ਚਲੇ ਜਾਂਦੇ, ਆਪਣੀ ਮੌਜ ਵਿੱਚ ਹੀ ਵਾਪਸ ਆ ਕੇ ਬੈਠ ਜਾਂਦੇ। ਜੇ ਪ੍ਰਸ਼ਾਦਾ ਵੀ ਉਹਨਾਂ ਨੂੰ ਕੋਈ ਦਿੰਦਾ ਹੈ ਤੇ ਪ੍ਰਸ਼ਾਦਾ ਦੋ ਹੱਥਾਂ ਨਾਲ ਇਦਾਂ ਛਕਦੇ ਜਿਵੇਂ ਛੋਟਾ ਜਿਹਾ ਬੱਚਾ ਰੋਟੀ ਮੂੰਹ 'ਚ ਪਾਉਂਦਾ ਹੈ, ਸਾਲ 6 ਮਹੀਨੇ ਦਾ ਬੱਚਾ। ਇਸ ਤਰ੍ਹਾਂ ਦੀ ਬਾਲ ਅਵਸਥਾ ਵਾਲੀ ਜਿਹੜੀ ਚੇਸ਼ਟਾ ਸੀ ਇਹ ਬਾਬਾ ਮੋਹਨ ਜੀ ਕਰਿਆ ਕਰਦੇ ਸਨ। ਯਾਨੀ ਸੰਸਾਰ ਵੱਲੋਂ ਇਹ ਜੋ ਦਿਸਦੀ ਸ੍ਰਿਸ਼ਟੀ ਹੈ, ਮਾਇਕ ਪਸਾਰਾ ਹੈ, ਇਹਦੇ ਵੱਲੋਂ ਬਿਰਤੀ ਬਿਲਕੁਲ ਉਪਰਾਮ ਹੋ ਚੁੱਕੀ ਸੀ, ਪਰੇ ਹੋ ਚੁੱਕੀ ਸੀ। ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੈ ਊਂਘ ਨ ਭੁੱਖ ਹੈ, ਅਰ ਅੰਮ੍ਰਿਤ ਨਾਮ ਸੁਖਵਾਸ। ਨਾਨਕ ਦੁਖ ਸੁਖ ਵਿਆਪਤ ਨਹੀਂ, ਜਿੱਥੈ ਆਤਮ ਰਾਮ ਪ੍ਰਗਾਸ। ਉਹ ਅਵਸਥਾ ਜਿੱਥੇ ਹਰ ਵੇਲੇ ਅਕਾਲ ਪੁਰਖ ਦੀ ਜੋਤ ਦੇ ਹੀ ਦਰਸ਼ਨ ਹੁੰਦੇ ਹਨ। ਇਹ ਆਕਾਰ ਸੰਸਾਰ ਦਿਸਦਾ ਨਹੀਂ, ਜਬ ਆਕਾਰ ਇਹੋ ਕਛ ਨਾ ਦ੍ਰਿਸ਼ਟੇਤਾ। ਜਦੋਂ ਇਹ ਸੰਸਾਰ ਦਿਸਦਾ ਨਹੀਂ, ਦ੍ਰਿਸ਼ਟੀਮਾਨ ਨਹੀਂ ਹੁੰਦਾ, ਉਹ ਅਵਸਥਾ ਨੂੰ ਬ੍ਰਹਮ ਗਿਆਨ ਦੀ ਤੁਰੀਆ ਪਦ ਕਹਿੰਦੇ, ਚੌਥਾ ਪਦ। ਉੱਥੇ ਭਾਈ ਸਾਹਿਬ ਭਾਈ ਮੋਹਨ ਜੀ ਪਹੁੰਚੇ ਹੋਏ ਹਨ। ਹਾਂਜੀ,
ਬਾਣੀ ਚਹੁ ਪਾਤਸ਼ਾਹ ਕੀ ਕੀਨਸ ਇਕ ਥਾਉ।
ਗੁਰੂ ਅਰਜਨ ਦੇਵ ਜੀ ਕਹਿੰਦੇ ਚਾਰ ਗੁਰੂਆਂ ਦੀ ਬਾਣੀ ਉਹਨਾਂ ਦੇ ਕੋਲ ਇੱਕ ਥਾਂ ਤੇ ਇਕੱਠੀ ਪੋਥੀਆਂ 'ਚ ਲਿਖੀ ਹੋਈ ਹੈ।
ਬਡੋ ਪੁੱਤਰ ਗੁਰ ਅਮਰ ਕੋ ਕਿਸ ਕਾਨ ਨ ਠਾਨੇ।
ਬਾਬਾ ਮੋਹਨ ਜੀ ਗੁਰੂ ਅਮਰਦਾਸ ਜੀ ਦੇ ਵੱਡੇ ਪੁੱਤਰ ਹਨ ਔਰ ਬੇਪਰਵਾਹ ਹਨ, ਕਿਸੇ ਦੀ ਪਰਵਾਹ ਨਹੀਂ ਕਰਦੇ।
ਸਕਲ ਸ਼ਬਦ ਤਿਸ ਪਾਸ ਤੇ ਕੋ ਕਿਸ ਬਿਦ ਆਨੈ।
ਹੁਣ ਕੋਈ ਇਹੋ ਜਿਹਾ ਗੁਰਮੁਖ ਦੱਸੋ ਜਿਹੜਾ ਬਾਬੇ ਮੋਹਨ ਕੋਲੋਂ ਪੋਥੀਆਂ ਲੈ ਆਵੇ, ਕੋਈ ਜਿਹੜਾ ਉਹਨਾਂ ਦੇ ਕੋਲੋਂ ਪੋਥੀਆਂ ਲਿਆ ਸਕੇ, ਉਹ ਕੋਈ ਉਤਰੇ ਮੈਦਾਨ ਵਿੱਚ ਆਵੇ ਭਾਈ ਸਾਹਮਣੇ। ਹਾਂਜੀ,
ਕੋ ਉਪਾਇ ਕਰ ਪਾਏ ਹਮ ਸਗਰੀ ਗੁਰਬਾਣੀ।
ਮਹਾਰਾਜ ਕਹਿੰਦੇ ਕਿਹੜਾ ਉਪਰਾਲਾ ਕਰਕੇ ਗੁਰਬਾਣੀ ਦਾ ਉਹ ਖਜ਼ਾਨਾ ਸਾਨੂੰ ਪ੍ਰਾਪਤ ਹੋਵੇ।
ਬੀੜ ਕਰਹਿ ਪੁਨ ਏਕ ਥਲ ਹਿਤ ਜਗ ਕਲਿਆਣੀ।
ਫਿਰ ਸੰਸਾਰ ਦੇ ਭਲੇ ਲਈ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਵਾਈਏ, ਸਾਰੀ ਗੁਰਬਾਣੀ ਦੀ ਇੱਕ ਬੀੜ, ਇੱਕ ਜਿਲਦ ਤਿਆਰ ਕਰੀਏ।
ਸਭਾ ਬੀਚ ਬੈਠਿਓ ਹੋ ਤੋ ਭਾਈ ਗੁਰਦਾਸੂ।
ਜਦੋਂ ਗੁਰੂ ਅਰਜਨ ਦੇਵ ਜੀ ਨੇ ਬਚਨ ਭਰੀ ਸਭਾ ਵਿੱਚ ਕਹੇ ਤਾਂ ਉੱਥੇ ਭਾਈ ਗੁਰਦਾਸ ਜੀ ਵੀ ਬੈਠੇ ਸਨ।
ਸੁਨਤ ਕਹਿਓ ਕਰ ਜੋੜ ਕਰ ਹਉ ਪਹੁੰਚੋ ਪਾਸੂ।
ਹੱਥ ਜੋੜ ਕੇ ਭਾਈ ਗੁਰਦਾਸ ਜੀ ਮਹਾਰਾਜ ਨੂੰ ਬੇਨਤੀ ਕਰਨ ਲੱਗੇ, ਹੇ ਸੱਚੇ ਪਾਤਸ਼ਾਹ ਜੀ ਮਹਾਰਾਜ, ਆਪ ਜੀ ਦਾ ਹੁਕਮ ਹੋਵੇ ਤੇ ਮੈਂ ਬਾਬਾ ਮੋਹਨ ਜੀ ਕੋਲ ਜਾਂਦਾ ਹਾਂ।
ਪੋਥੀ ਸਗਰੀ ਆਨ ਹੋ ਆਇਸ ਨਿਜ ਦੀਜੈ।
ਮੈਨੂੰ ਹੁਕਮ ਦਿਓ, ਮੈਂ ਜਾ ਕੇ ਪੋਥੀਆਂ ਲਿਆਉਣਾ।
ਭਾਈ ਗੁਰਦਾਸ ਜੀ ਨੂੰ ਮਾਣ ਇਹ ਸੀ ਵੀ ਬਾਬਾ ਮੋਹਨ ਸਾਡੇ ਤਾਏ ਦਾ ਪੁੱਤ ਭਰਾ ਲੱਗਦਾ, ਸੱਕੇ ਤਾਏ ਦਾ ਪੁੱਤ ਹੈ, ਤੇ ਛੋਟੇ ਭਰਾ ਦੀ ਇੰਨੀ ਗੱਲ ਤਾਂ ਮੰਨੇਗਾ ਹੀ, ਪੋਥੀਆਂ ਤਾਂ ਦੇ ਦੇਵੇਗਾ, ਪੋਥੀਆਂ ਮੈਂ ਲੈ ਆਉਣਾ, ਕਿਹੜੀ ਗੱਲ ਹੈ। ਬਾਬਾ ਭਾਈ ਗੁਰਦਾਸ ਜੀ ਬੜੇ ਮਾਣ ਦੇ ਨਾਲ, ਬੜੇ ਵਿਸ਼ਵਾਸ ਦੇ ਨਾਲ ਬੋਲੇ। ਹਾਂਜੀ।
ਮੋਹਨ ਮਿਲ ਮੋਹਰੀ ਮੋਹ ਕੋ ਸਮਝੀਜੈ।
ਆ ਮਹਾਰਾਜ ਮੈਨੂੰ ਦੱਸੋ, ਹੁਕਮ ਕਰੋ, ਮੈਂ ਜਾਂਦਾ ਹਾਂ, ਬਾਬਾ ਮੋਹਨ ਜੀ ਨੂੰ ਵੀ ਬੇਨਤੀ ਕਰਾਂਗਾ, ਪੋਥੀਆਂ ਲਿਆਵਾਂਗਾ, ਬਾਬਾ ਮੋਹਰੀ ਜੀ ਨੂੰ ਵੀ ਮਿਲਾਂਗਾ। ਮੋਹਨ ਜੀ ਵੱਡੇ ਸਨ, ਮੋਹਰੀ ਜੀ ਛੋਟੇ, ਦੋ ਭਰਾ ਸਨ ਗੁਰੂ ਅਮਰਦਾਸ ਦੇ ਸਾਹਿਬਜ਼ਾਦੇ। ਤੋ ਬਾਬਾ ਮੋਹਨ ਜੀ ਨੂੰ ਤੇ ਬਾਬਾ ਮੋਹਰੀ ਜੀ ਨੂੰ ਮਿਲ ਕੇ ਮੈਂ ਪੋਥੀਆਂ ਲੈ ਕੇ ਆ ਜਾਵਾਂਗਾ। ਹਾਂਜੀ।
ਸ਼੍ਰੀ ਅਰਜਨ ਸੁਨ ਬਾਕ ਕੋ ਔਰ ਗਰਬਤ ਜਾਣਾ।
ਮਹਾਰਾਜ ਗੁਰੂ ਅਰਜਨ ਦੇਵ ਜੀ ਨੇ ਜਾਣਿਆ ਵੀ ਭਾਈ ਗੁਰਦਾਸ ਜੀ ਥੋੜ੍ਹੇ ਜਿਹੇ ਹੰਕਾਰ ਵਿੱਚ ਬੋਲ ਰਹੇ ਨੇ, ਮਾਣ ਵਿੱਚ ਬੋਲ ਰਹੇ ਨੇ। ਦੁਨਿਆਵੀ ਸਾਧ ਸੰਗਤ ਜੀ ਹੰਕਾਰ ਦੇ ਵੀ ਬੜੇ ਰੂਪ ਨੇ। ਜਿੰਨੀ ਸ੍ਰਿਸ਼ਟੀ ਹੈ ਸਾਰੀ ਹਉਮੈ ਵਿੱਚ ਹੀ ਚੱਲਦੀ ਹੈ, ਪਰ ਪਰਮਾਤਮਾ ਦੀ ਪ੍ਰਾਪਤੀ ਹਉਮੈ ਨੂੰ ਮਿਟਾ ਕੇ ਹੁੰਦੀ ਹੈ। ਹਉਮੈ ਦੇ ਨਾਲ ਸੰਸਾਰ ਦੇ ਕੰਮ ਮੈਂ ਮੈਂ ਕਰਕੇ ਹੀ ਚੱਲਦੇ ਨੇ, ਮੈਂ ਕੀਤਾ, ਮੈਂ ਕਰਾਂਗਾ, ਮੈਂ ਇਹ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਹਰ ਬੰਦਾ ਥੋੜ੍ਹਾ ਬੜਾ ਇਦਾਂ ਹੀ ਗੱਲ ਕਰਦਾ, ਮੈਂ ਤੋਂ ਬਿਨਾਂ ਗੱਲ ਵੀ ਨਹੀਂ ਹੁੰਦੀ, ਮੈਂ ਤੋਂ ਬਿਨਾਂ ਬੋਲਿਆ ਹੀ ਨਹੀਂ ਜਾਂਦਾ। ਪਰ ਥੋੜ੍ਹਾ ਜਿਹਾ ਮਾਣ ਸੀਗਾ ਭਾਈ ਗੁਰਦਾਸ ਜੀ ਨੂੰ ਵੀ ਪੋਥੀਆਂ ਮੈਂ ਲੈ ਆਵਾਂਗਾ, ਗੱਲ ਕਿਹੜੀ ਹੈ। ਮਹਾਰਾਜ ਜਾਣ ਗਏ ਵੀ ਥੋੜ੍ਹਾ ਜਿਹਾ ਹੰਕਾਰ ਇਹਨਾਂ ਦੇ ਅੰਦਰ ਆਇਆ ਹੋਇਆ ਆਪਣੇ ਭਾਈ ਬੰਧੂ ਦਾ, ਵੀ ਤਾਏ ਦਾ ਪੁੱਤ ਹੈ ਬਾਬਾ ਮੋਹਨ। ਹਾਂਜੀ।
ਬਿਨਾ ਨਾਮ ਇਸ ਕੇ ਲੈ ਮੈਂ ਲਿਆਉ ਬਖਾਨਾ।
ਇਹਨਾਂ ਦਾ ਅਸੀਂ ਨਾਂ ਨਹੀਂ ਲਿਆ, ਇਹਨਾਂ ਨੂੰ ਅਸੀਂ ਹੁਕਮ ਨਹੀਂ ਦਿੱਤਾ, ਤੇ ਇਹਨਾਂ ਨੇ ਇੱਕਦਮ ਕਹਿ ਤਾ ਮੈਂ ਲੈ ਆਵਾਂਗਾ, ਮੈਂ ਲੈ ਆਵਾਂਗਾ, ਮੈਂ ਲੈ ਆਵਾਂਗਾ ਪੋਥੀਆਂ। ਇਹਨਾਂ ਦੇ ਅੰਦਰ ਥੋੜ੍ਹੀ ਜਿਹੀ ਮੈਂ ਆਈ ਹੈ। ਹਾਂਜੀ।
ਜਾਹੋ ਕਹਿਓ ਤਿਸ ਕਾਲ ਮਹਿ ਗੁਰ ਹਿਰਦੈ ਵਿਚਾਰੀ।
ਮਹਾਰਾਜ ਨੇ ਵਿਚਾਰ ਕੀਤੀ ਵੀ ਚਲੋ ਇਹਨਾਂ ਨੂੰ ਵੀ ਜ਼ੋਰ ਲਾ ਲੈਣ ਦਈਏ। ਨਾਲੇ ਗੁਰੂ ਜੀ ਨੇ ਸਾਧ ਸੰਗਤ ਜੀ ਸਾਨੂੰ ਸਮਝਾਉਣਾ ਸੀ ਵੀ ਗੁਰਬਾਣੀ ਦਾ ਮੁੱਲ ਕੀ ਹੈ, ਗੁਰਬਾਣੀ ਦੀ ਕੀਮਤ ਕੀ ਹੈ, ਸਾਨੂੰ ਦੱਸਣਾ ਸੀ, ਹੋਰ ਗੱਲ ਕੁਛ ਨਹੀਂ। ਲਿਆ ਤਾਂ ਭਾਈ ਗੁਰਦਾਸ ਵੀ ਸਕਦੇ ਨੇ, ਬਾਬਾ ਬੁੱਢਾ ਜੀ ਵੀ, ਪਰ ਸਾਨੂੰ ਸਮਝਾਉਣ ਲਈ ਲੀਲਾ ਗੁਰੂ ਜੀ ਨੇ ਰਚਾਈ। ਭਾਈ ਗੁਰਦਾਸ ਦੇ ਮਨ 'ਚ ਥੋੜ੍ਹੀ ਜਿਹੀ ਹਉਮੈ ਆਈ, ਉਹਨਾਂ ਬਚਨ ਕੀਤਾ ਮੈਂ ਲੈ ਆਵਾਂ। ਮਹਾਰਾਜ ਕਹਿੰਦੇ ਚੰਗਾ ਫਿਰ ਲੈ ਆਓ। ਹਾਂਜੀ।
ਬਾਣੀ ਹਾਥ ਨ ਆਏ ਹੈ ਹੋਏ ਨਿਰਹੰਕਾਰੀ।
ਮਹਾਰਾਜ ਕਹਿੰਦੇ ਇਹਨਾਂ ਨੂੰ ਮਨ 'ਚ ਸੋਚਦੇ ਗੁਰੂ ਅਰਜਨ ਦੇਵ ਜੀ ਵੀ ਗੁਰਬਾਣੀ ਇਹਨਾਂ ਦੇ ਹੱਥ ਨਹੀਂ ਆਉਣੀ, ਇਹਨਾਂ ਦਾ ਮਾਣ ਟੁੱਟ ਜਾਏਗਾ, ਹੰਕਾਰ ਟੁੱਟ ਜਾਏਗਾ, ਬਾਣੀ ਇਹਨਾਂ ਨੂੰ ਨਹੀਂ ਮਿਲਣੀ। ਇਹ ਜਿਹੜੇ ਮਾਣ ਨਾਲ ਚੱਲੇ ਆ ਨਾ ਸਾਧ ਸੰਗਤ ਜੀ, ਇਹਦਾ ਮਤਲਬ ਸੂਖਮ ਅਰਥ ਇਹ ਵੀ ਹੈ ਵੀ ਥੋੜ੍ਹੀ ਜਿਹੀ ਵੀ ਹਉਮੈ ਹੋਵੇ, ਥੋੜ੍ਹੀ ਜਿਹੀ ਵੀ, ਥੋੜ੍ਹੀ ਜਿਹੀ ਵੀ, ਗੁਰਬਾਣੀ ਦੀ ਸਮਝ ਨਹੀਂ ਆਉਂਦੀ। ਥੋੜ੍ਹੀ ਜਿਹੀ ਵੀ ਹਉਮੈ ਹੋਵੇ ਬੰਦੇ ਨੂੰ। ਗੁਰਬਾਣੀ ਦੀ ਕਲਾ ਉਦੋਂ ਵਰਤਣੀ ਜਦੋਂ ਮੈਂ ਮਿਟ ਜਾਣੀ ਹੈ। ਜਦੋਂ ਪੂਰੀ ਤਰ੍ਹਾਂ ਮੈਂ ਮਿਟੀ, ਗੁਰਬਾਣੀ ਉਦੋਂ ਮਿਲਣੀ ਹੈ। ਭਾਈ ਗੁਰਦਾਸ ਦੇ ਰਾਹੀਂ ਇਹ ਜੋ ਬਾਹਰੀ ਤੌਰ ਤੇ, ਬਹਿਰੂਨੀ ਤੌਰ ਤੇ ਮਹਾਰਾਜ ਕੌਤਕ ਕਰ ਰਹੇ, ਸਿੱਖਾਂ ਨਾਲ ਅੰਦਰੋਂ ਵੀ ਇਦਾਂ ਹੀ ਵਰਤਦਾ। ਜਦੋਂ ਗੁਰੂ ਮਹਾਰਾਜ ਦੀ ਬਾਣੀ ਨਾਲ ਸਾਡੀ ਸੁਰਤ ਜੁੜਦੀ ਹੈ, ਉਦੋਂ ਮੈਂ ਮਿਟ ਚੁੱਕੀ ਹੁੰਦੀ ਹੈ। ਜੇ ਮੈਂ ਹੋਵੇ ਤੇ ਬਾਣੀ ਨਾਲ ਸੁਰਤ ਨਹੀਂ ਜੁੜਦੀ, ਫਿਰ ਨਹੀਂ ਗੱਲ ਬਣਦੀ, ਫਿਰ ਗੁਰਬਾਣੀ ਦੇ ਅਰਥ ਨਹੀਂ ਸਮਝ ਆਉਂਦੇ, ਗੁਰਬਾਣੀ ਦੇ ਪਾਠ ਨਹੀਂ ਸਮਝ ਆਉਂਦੇ। ਬਾਣੀ ਹਾਥ ਨਾ ਆਏ ਹੈ, ਮਹਾਰਾਜ ਕਹਿੰਦੇ ਇਹਦੇ ਹੱਥ ਬਾਣੀ ਨਹੀਂ ਆਉਣੀ, ਜਾ ਕੇ ਟੱਕਰਾਂ ਮਾਰ ਕੇ ਆ ਜਾਏਗਾ ਭਾਈ ਗੁਰਦਾਸ। ਹਾਂਜੀ।
ਤਬ ਭਾਈ ਹੋਏ ਤਿਆਰ ਕੋ ਮਾਰਗ ਸੋ ਲੀਨਾ।
ਭਾਈ ਗੁਰਦਾਸ ਜੀ ਤਿਆਰ ਹੋ ਕੇ ਗੋਇੰਦਵਾਲ ਸਾਹਿਬ ਦੇ ਰਾਹ ਪੈ ਗਏ। ਹਾਂਜੀ।
ਦੋਏ ਦਇਓਸ ਗਮਨਿਓ ਗਇਓ ਦਖਣ ਮੁਖ ਕੀਨਾ।
ਦੱਖਣ ਵਾਲੇ ਪਾਸੇ ਅੰਮ੍ਰਿਤਸਰ ਤੋਂ ਦੱਖਣ ਨੂੰ ਤੁਰੇ ਨੇ। ਲਗਭਗ 2 ਦਿਨ ਲੱਗ ਜਾਂਦੇ, ਕਿਉਂਕਿ ਆਰਾਮ ਨਾਲ ਜਾਈਏ ਤਾਂ। ਜੇ ਉੱਦਾਂ ਤੇਜ਼ ਤੇਜ਼ ਬੰਦਾ ਕੋਈ ਤੁਰਨ ਵਾਲਾ ਹੋਵੇ ਤਾਂ ਇੱਕ ਦਿਨ 'ਚ ਵੀ ਪਹੁੰਚ ਜਾਂਦਾ। ਭਾਈ ਸਾਹਿਬ ਰਸਤੇ 'ਚ ਇੱਕ ਰਾਤ ਰਹਿ ਕੇ ਫਿਰ ਅਗਲੇ ਦਿਨ ਫਿਰ ਤੁਰ ਪਏ ਹਨ। ਹਾਂਜੀ।
ਪਹੁੰਚੋ ਗੋਇੰਦਵਾਲ ਤਬ ਤਹ ਪਿਖੀ ਸੋ ਬਾਪੀ।
ਅਗਲੇ ਦਿਨ ਗੋਇੰਦਵਾਲ ਸਾਹਿਬ ਪਹੁੰਚੇ, ਬੌਲੀ ਸਾਹਿਬ ਜਾ ਕੇ ਦਰਸ਼ਨ ਕੀਤੇ। ਹਾਂਜੀ।
ਮੱਜਨ ਕਰਕੇ ਸਿਮਰ ਗੁਰ ਪਿਖ ਨਿਰਮਲ ਆਪੀ।
ਸ੍ਰੀ ਬੌਲੀ ਸਾਹਿਬ ਜਾ ਕੇ ਇਸ਼ਨਾਨ ਕੀਤਾ। ਪਹਿਲੀ ਮਰਜ਼ਾਦਾ ਇਹੀ ਹੈ ਵੀ ਬੌਲੀ ਸਾਹਿਬ ਜਾ ਕੇ ਇਸ਼ਨਾਨ ਕਰੋ। ਇਸ਼ਨਾਨ ਕਰਕੇ ਭਾਈ ਗੁਰਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਕੀਤਾ, ਆਪਣੇ ਗੁਰਦੇਵ ਨੂੰ ਗੁਰੂ ਅਮਰਦਾਸ ਮਹਾਰਾਜ ਨੂੰ ਯਾਦ ਕੀਤਾ। ਹਾਂਜੀ।
ਪੁਨਹ ਚੁਬਾਰੇ ਚੱਲ ਗਇਓ ਜਹ ਪਿਰੇ ਕਿਵਾਰਾ।
ਫਿਰ ਚੁਬਾਰਾ ਸਾਹਿਬ ਗਏ। ਚੁਬਾਰਾ ਸਾਹਿਬ ਜਿੱਥੇ ਗੁਰੂ ਅਮਰਦਾਸ ਜੀ ਦਾ ਚੁਬਾਰਾ ਹੈ, ਜਿੱਥੇ ਬਾਬਾ ਮੋਹਨ ਜੀ ਰਹਿੰਦੇ ਹਨ, ਉੱਥੇ ਪਹੁੰਚੇ। ਦਰਵਾਜ਼ੇ ਬੰਦ ਦੇਖੇ ਹਨ।
ਲਗ ਸਮਾਧ ਆਸਨ ਕਰੇ ਨਹਿ ਦੇਹ ਸੰਭਾਰਾ।
ਅੰਦਰ ਬਾਬਾ ਮੋਹਨ ਜੀ ਆਪਣੇ ਕਮਰੇ 'ਚ ਚੁਬਾਰੇ ਵਿੱਚ ਕੁੰਡੀ ਲਾ ਕੇ, ਅੰਦਰੋਂ ਦੀ ਬੰਦ ਕਰਕੇ ਕੁੰਡੀ ਲਾ ਕੇ ਬੈਠੇ। ਇਸ ਤਰ੍ਹਾਂ ਚੌਂ ਪਦਮ ਆਸਣ ਲਾਇਆ ਹੋਇਆ, ਸਮਾਧੀ ਲੱਗੀ ਹੋਈ ਹੈ, ਸੰਸਾਰ ਦਾ ਕੋਈ ਪਤਾ ਨਹੀਂ, ਸਰੀਰ ਦਾ ਵੀ ਕੋਈ ਪਤਾ ਨਹੀਂ। ਐਸੀ ਅਖੰਡ ਸਮਾਧੀ 'ਚ ਧਿਆਨ ਵਿੱਚ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਸੁਰਤੀ ਜੁੜੀ ਹੋਈ, ਸੰਸਾਰ ਤੋਂ ਪਰੇ ਗਏ ਹਨ ਬਾਬਾ ਮੋਹਨ ਜੀ। ਹਾਂਜੀ।
ਜਾਮ ਦਿਵਸ ਕੇ ਰਹੇ ਤੇ ਪਹੁੰਚਿਓ ਤਹ ਭਾਈ।
ਸਾਧ ਸੰਗਤ ਜੀ, ਜਦੋਂ ਭਾਈ ਗੁਰਦਾਸ ਜੀ ਪਹੁੰਚੇ, ਸ਼ਾਮ ਦੇ ਕੋਈ 4 ਵਜੇ ਸਨ, ਇੱਕ ਪਹਿਰ ਦਿਨ ਰਹਿੰਦਾ ਸੀ ਜਦੋਂ ਭਾਈ ਗੁਰਦਾਸ ਜੀ ਚੁਬਾਰੇ ਸਾਹਿਬ ਪਹੁੰਚੇ ਹਨ। ਹਾਂਜੀ।
ਬਹੁ ਪ੍ਰਕਾਰ ਕੀ ਬੇਨਤੀ ਕਰ ਊਚ ਸੁਨਾਈ।
ਔਰ ਬੜੀਆਂ ਬੇਨਤੀਆਂ ਕਰਦੇ, ਭਾਈ ਮੋਹਨ ਜੀ ਦਰਵਾਜ਼ਾ ਖੋਲੋ, ਮੈਂ ਭਾਈ ਗੁਰਦਾਸ ਤੁਹਾਡਾ ਛੋਟਾ ਭਰਾ ਤੁਹਾਨੂੰ ਮਿਲਣ ਆਇਆ। ਭਾਈ ਸਾਹਿਬ ਜੀ, ਵੀਰ ਜੀ, ਭਰਾ ਜੀ, ਏਦਾਂ ਆਵਾਜ਼ਾਂ ਮਾਰਦੇ ਭਾਈ ਗੁਰਦਾਸ ਹੋਰੀ। ਹਾਂਜੀ।
ਸਦਾ ਸਰੋਵਰ ਨਗਰ ਤੇ ਮੈਂ ਚੱਲ ਕਰ ਆਇਓ।
ਭਾਈ ਸਾਹਿਬ ਜੀ, ਮੈਂ ਤੁਹਾਡਾ ਛੋਟਾ ਭਾਈ ਹਾਂ ਗੁਰਦਾਸ, ਅੰਮ੍ਰਿਤਸਰ ਤੋਂ ਆਇਆ। ਮੈਨੂੰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਭੇਜਿਆ। ਦਰਵਾਜ਼ਾ ਖੋਲੋ, ਕਿਰਪਾ ਕਰੋ।
ਸ਼੍ਰੀ ਅਰਜਨ ਕਿਸ ਕਾਜ ਕੋ ਤੁਮ ਨਿਕਟ ਪਠਾਇਓ।
ਮੈਨੂੰ ਗੁਰੂ ਅਰਜਨ ਦੇਵ ਜੀ ਨੇ ਕਿਸੇ ਜ਼ਰੂਰੀ ਕੰਮ ਲਈ ਤੁਹਾਡੇ ਕੋਲੋਂ ਭੇਜਿਆ, ਮੈਨੂੰ ਕਿਰਪਾ ਕਰਕੇ ਬੂਹਾ ਖੋਲ ਕੇ ਮਿਲੋ ਜਰਾ ਬਾਹਰ। ਹਾਂਜੀ।
ਦਰਸ਼ਨ ਮੋਕਹੁ ਦੀਜੀਏ ਉਗਰਾਏ ਕਿਵਾਰੋ।
ਦਰਵਾਜ਼ਾ ਤਾਂ ਖੋਲੋ ਭਾਈ ਸਾਹਿਬ ਜੀ, ਮੈਂ ਤੁਹਾਡੇ ਦਰਸ਼ਨਾਂ ਲਈ ਆਇਆ। ਨਾਲੇ ਭਾਈ ਸਾਹਿਬ ਦਰਵਾਜ਼ਾ ਖੜਕਾਉਂਦੇ ਨੇ ਕੁੰਡੀ, ਨਾਲੇ ਆਵਾਜ਼ਾਂ ਦਿੰਦੇ ਨੇ। ਕਿੰਨਾ ਹੀ ਚਿਰ ਹੋ ਗਿਆ ਖੜੇ ਹਨ, ਆਵਾਜ਼ਾਂ ਦੇਈ ਜਾਂਦੇ ਨੇ। ਹਾਂਜੀ।
ਭੂਖਨ ਕੁਲ ਸ਼੍ਰੀ ਅਮਰ ਕੇ ਗੁਣ ਗਿਆਨ ਉਦਾਰੋ।
ਹੇ ਗੁਰੂ ਅਮਰਦਾਸ ਸਾਹਿਬ ਜੀ ਦੇ ਸੁਪੁੱਤਰ, ਗੁਰੂ ਅਮਰਦਾਸ ਦੀ ਕੁਲ ਦੇ ਭੂਸ਼ਣ ਬਾਬਾ ਮੋਹਨ ਜੀ, ਤੁਸੀਂ ਬਹੁਤ ਵੱਡੇ ਹੋ। ਗੁਣਾਂ ਵਿੱਚ ਵੀ, ਗਿਆਨ ਵਿੱਚ ਵੀ ਤੁਹਾਡਾ ਕੋਈ ਸ਼ਾਨੀ ਨਹੀਂ। ਤੁਹਾਡੀ ਅਵਸਥਾ ਤੁਰੀਆ ਅਵਸਥਾ, ਬ੍ਰਹਮ ਗਿਆਨੀ ਮਹਾਂਪੁਰਸ਼ਾਂ ਵਾਲੀ ਅਵਸਥਾ, ਸੰਸਾਰ ਤੋਂ ਪਰੇ ਦੀ ਅਵਸਥਾ ਹੈ। ਹਾਂਜੀ।
ਗੁਰ ਨੰਦਨ ਬੰਦਨ ਉਚਿਤ ਕੰਦਨ ਦੁਖ ਦੋਸ਼ਾ।
ਤੁਸੀਂ ਮਹਾਰਾਜ ਦੇ ਧੰਨ ਗੁਰੂ ਅਮਰਦਾਸ ਦੇ ਪੁੱਤਰ ਹੋ, ਸਾਡੇ ਲਈ ਮੱਥਾ ਟੇਕਣਾ ਬਣਦਾ ਤੁਹਾਡੇ ਚਰਨਾਂ 'ਚ, ਸਾਡੇ ਲਈ ਪੂਜਨੀਕ ਹੋ ਤੁਸੀਂ, ਕਿਰਪਾ ਕਰੋ। ਹਾਂਜੀ।
ਦਰਸ਼ਨ ਤੇ ਅਗ ਕਟਤ ਹੈ ਸਭ ਦਾਸ ਭਰੋਸਾ।
ਤੁਹਾਡੇ ਮਹਾਂਪੁਰਸ਼ੋ ਦਰਸ਼ਨਾਂ ਨਾਲ ਹੀ ਪਾਪ ਕੱਟੇ ਜਾਂਦੇ। ਸਭ ਸੰਗਤਾਂ ਨੂੰ ਵਿਸ਼ਵਾਸ ਹੈ, ਮੇਰਾ ਵੀ ਭਰੋਸਾ ਹੈ। ਭਾਈ ਗੁਰਦਾਸ ਜੀ ਕਹਿੰਦੇ ਮੇਰਾ ਵੀ ਭਰੋਸਾ ਹੈ ਵੀ ਤੁਹਾਡੇ ਦਰਸ਼ਨਾਂ ਨਾਲ ਬੰਦੇ ਦੇ ਪਾਪ ਕੱਟੇ ਜਾਂਦੇ। ਹਾਂਜੀ।
ਲਖ ਹਸਤਾਮਲ ਆਤਮਾ ਦ੍ਰਿੜ ਗਿਆਨ ਸਦੀਵਾ।
ਹੱਥ ਤੇ ਧਰੇ ਔਲੇ ਦੀ ਤਰ੍ਹਾਂ ਤੁਸੀਂ ਆਤਮਾ ਨੂੰ ਦੇਖਿਆ ਹੈ। ਜਿਵੇਂ ਏਦਾਂ ਸਾਹਮਣੇ ਪ੍ਰਤੱਖ ਪਈ ਕੋਈ ਚੀਜ਼ ਹੁੰਦੀ ਹੈ, ਹੱਥ ਤੇ ਧਰਿਆ ਔਲਾ, ਉਹਨੂੰ ਹੋਰ ਪ੍ਰਮਾਣ ਦੀ ਕੀ ਲੋੜ ਹੈ? ਸਾਹਮਣੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ। ਪ੍ਰਤੱਖ ਹੈ ਤੁਹਾਡੇ ਸਾਹਮਣੇ ਆਤਮ ਸਰੂਪ। ਜਿਵੇਂ ਕਿਸੇ ਨੇ ਹੱਥ ਤੇ ਧਰਿਆ ਔਲਾ ਵੇਖਿਆ ਹੁੰਦਾ, ਏਦਾਂ ਤੁਸੀਂ ਬਾਬਾ ਜੀ ਆਤਮ ਸਰੂਪ ਦੇ ਦਰਸ਼ਨ ਕੀਤੇ ਹੋਏ ਨੇ। ਹਾਂਜੀ।
ਰਹੈ ਜੋਗ ਆਰੂੜ ਬ੍ਰਿਤ ਇਕ ਰਸ ਨਿਤ ਥੀਵਾ।
ਦਿਨ ਰਾਤ ਤੁਸੀਂ ਜੋਗ ਅਰੂੜ ਰਹਿੰਦੇ ਹੋ, ਹਰ ਵੇਲੇ ਬ੍ਰਹਮ ਗਿਆਨ ਦੀ ਜੋਤ ਤੁਹਾਡੇ ਅੰਦਰ ਜਗਦੀ ਹੈ। ਇੱਕ ਰਸ ਅਖੰਡ ਬਿਰਤੀ ਹੈ ਤੁਹਾਡੀ।
ਦਰਸ਼ਨ ਦੇਹੋ ਅਰਜਨ ਸੁਨੋ ਸ਼੍ਰੀ ਅਰਜਨ ਕਾਮੂ।
ਹੇ ਬਾਬਾ ਮੋਹਨ ਜੀ, ਦਰਵਾਜ਼ਾ ਖੋਲੋ, ਮੈਨੂੰ ਦਰਸ਼ਨ ਦਿਓ, ਮੇਰੀਆਂ ਅਰਜ਼ਾਂ ਬੇਨਤੀਆਂ ਸੁਣੋ ਕਿ ਮੈਨੂੰ ਗੁਰੂ ਅਰਜਨ ਦੇਵ ਜੀ ਨੇ ਤੁਹਾਡੇ ਕੋਲ ਭੇਜਿਆ ਹੈ। ਹਾਂਜੀ।
ਅਰਜਨ ਜਸ ਵਿਸਤ੍ਰਿਤ ਜੋ ਗੁਣ ਗਨ ਕੋ ਧਾਮੂ।
ਧੰਨ ਗੁਰੂ ਅਰਜਨ ਦੇਵ ਜੀ, ਜਿਨ੍ਹਾਂ ਦਾ ਨਿਰਮਲ ਉਜਲ ਅਰਜਨ ਜਸ ਸੰਸਾਰ ਵਿੱਚ ਪਸਰਿਆ ਹੋਇਆ। ਗੁਰੂ ਅਰਜਨ ਦੇਵ ਜੀ ਗੁਣਾਂ ਦੇ ਖਜ਼ਾਨੇ ਹਨ।
ਇਸ ਪ੍ਰਕਾਰ ਸਭ ਜਾਮਨੀ ਬੇਨਤੀ ਬਹੁ ਠਾਨੀ।
ਭਾਈ ਗੁਰਦਾਸ ਜੀ ਦਰਵਾਜ਼ੇ ਤੇ ਖੜੇ, ਕੋਈ ਸ਼ਾਮ ਦੇ 5 ਵਜੇ 4 ਵਜੇ ਦੇ ਖੜੇ।
ਖੜ੍ਹੇ ਹੀ ਰਹੇ, ਦਰਵਾਜ਼ਾ ਖੜਕਾਉਂਦੇ ਰਹੇ, ਖੜਕਾਉਂਦੇ ਰਹੇ, ਰਾਤ ਪੈ ਗਈ। ਰਾਤ ਵੀ ਖੜ੍ਹੇ ਰਹੇ, ਸਵੇਰ ਹੋ ਗਈ। ਸਾਰੀ ਰਾਤ ਦਰਵਾਜ਼ੇ ਤੇ ਹੀ ਵੀ ਹੁਣ ਦਰਵਾਜ਼ਾ ਖੁੱਲ੍ਹਦਾ ਤੇ ਹੁਣ ਗੱਲ ਹੁੰਦੀ ਹੈ, ਹੁਣ ਦਰਵਾਜ਼ਾ ਖੁੱਲ੍ਹਦਾ ਤੇ ਹੁਣ ਗੱਲ ਹੁੰਦੀ ਹੈ, ਹੁਣ ਦਰਵਾਜ਼ਾ ਖੁੱਲ੍ਹਦਾ। ਕਿੱਥੇ ਦਰਵਾਜ਼ਾ ਕੌਣ ਖੋਲ੍ਹੇ? ਦਰਵਾਜ਼ਾ ਖੋਲ੍ਹਣ ਵਾਲੇ ਤਾਂ ਕਿਤੇ ਹੋਰ ਹੀ ਪਹੁੰਚੇ ਹੋਏ ਹੈ। ਸੱਚਖੰਡ ਵਿੱਚ ਸੁਰਤੀ ਚੜ੍ਹੀ ਹੋਈ ਹੈ, ਦਸਵੇਂ ਦਵਾਰ ਵਿੱਚ ਬਿਰਤੀ ਲੱਗੀ ਹੋਈ ਹੈ। ਉਹਨਾਂ ਨੂੰ ਤਾਂ ਆਪਣੇ ਸਰੀਰ ਦਾ ਵੀ ਨਹੀਂ ਪਤਾ, ਉਹਦੇ ਸਰੀਰ ਤੋਂ ਵੀ ਪਰੇ ਗਏ ਹੋਏ ਨੇ। ਬਾਬੇ ਮੋਹਨ ਨੇ ਸਾਰੀ ਰਾਤ ਹੀ ਦਰਵਾਜ਼ਾ ਨਹੀਂ ਖੋਲ੍ਹਿਆ। ਹਾਂਜੀ।
ਨੰਦਨ ਸ੍ਰੀ ਗੁਰ ਅਮਰ ਕੋ ਨਹਿ ਬੋਲਿਓ ਬਾਣੀ।
ਗੁਰੂ ਅਮਰਦਾਸ ਦਾ ਸਾਹਿਬਜ਼ਾਦਾ ਬਾਬਾ ਮੋਹਨ ਕੁਛ ਵੀ ਨਹੀਂ ਬੋਲਿਆ, ਕੁਛ ਵੀ ਨਹੀਂ ਬੋਲਿਆ। ਅੰਦਰੋਂ ਇਹ ਵੀ ਨਹੀਂ ਆਖਿਆ ਵੀ ਦਰਵਾਜ਼ਾ ਨਹੀਂ ਖੋਲ੍ਹਣਾ। ਉਹਨੂੰ ਤਾਂ ਪਤਾ ਵੀ ਨਹੀਂ ਵੀ ਕੋਈ ਬਾਹਰ ਦਰਵਾਜ਼ੇ ਤੇ ਖੜਾ ਕਿ ਨਹੀਂ ਖੜਾ, ਕਿਉਂਕਿ ਉਹਦੀ ਤਾਂ ਬਿਰਤੀ ਸੰਸਾਰ ਤੋਂ ਪਰੇ ਹੈ, ਉਪਰਾਮ ਬੜੀ ਉੱਚੀ ਗਈ ਹੋਈ ਹੈ। ਜੇ ਪਤਾ ਵੀ ਹੈ ਤਾਂ ਵੀ ਇਸ ਪਾਸੇ ਆਉਣ ਨੂੰ ਉਹਨਾਂ ਦੀ ਬਿਰਤੀ ਨਹੀਂ, ਉਹ ਪਰੇ ਹਨ, ਪਰੇ ਹਨ। ਜਿੱਥੇ ਸੰਸਾਰ ਨਹੀਂ ਹੈ ਉੱਥੇ ਉਹਨਾਂ ਦਾ ਵਾਸਾ ਹੈ। ਹਾਂਜੀ।
ਭਈ ਭਾਰ ਲਖ ਔਰ ਨੇ ਭਾਈ ਸਮਝਾਇਓ।
ਸਾਧ ਸੰਗਤ ਜੀ, ਰਾਤ ਬੀਤ ਗਈ, ਸਵੇਰਾ ਹੋਇਆ। ਭਾਈ ਮੋਹਰੀ ਨੇ ਗੁਰੂ ਅਮਰਦਾਸ ਜੀ ਦੇ ਬਾਕੀ ਪਰਿਵਾਰ ਦੇ ਜੀਆਂ ਨੇ ਆ ਕੇ ਭਾਈ ਗੁਰਦਾਸ ਨੂੰ ਦੱਸਿਆ, ਸਮਝਾਇਆ। ਹਾਂਜੀ।
ਇਹ ਮਨ ਮਸਤ ਸਦੀਵ ਹੈ ਨਹਿ ਬੁਲਤ ਬੁਲਾਇਓ।
ਦੇਖੋ ਭਾਈ ਗੁਰਦਾਸ ਜੀ, ਕਿਉਂ ਤੁਸੀਂ ਟੱਕਰਾਂ ਮਾਰਦੇ ਹੋ? ਇਹ ਮਸਤ ਬੰਦਾ, ਇਹਨੇ ਕਿਸੇ ਦੀ ਨਾ ਸੁਣੀ ਹੈ ਨਾ ਸੁਣਨੀ ਹੈ, ਇਹ ਆਪਣੀ ਮਸਤੀ 'ਚ ਹੈ। ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸਵੇਂ ਆਕਾਸ਼। ਇਹਦੀ ਬਿਰਤੀ ਦਸਮ ਦੁਆਰ ਵਿੱਚ ਚੜ੍ਹੀ ਹੋਈ ਹੈ। ਇਹ ਤਾਂ ਆਪਣੀ ਮਸਤੀ 'ਚ ਮਹੀਨਾ ਮਹੀਨਾ ਕਮਰਿਓਂ ਬਾਹਰ ਨਹੀਂ ਨਿਕਲਦਾ। ਜੇ ਬਾਹਰ ਨਿਕਲਦਾ ਹੈ ਤੇ ਨਦੀ ਵੱਲ ਸਿੱਧਾ ਹੀ ਤੁਰੀ ਜਾਂਦਾ, ਤੁਰੀ ਜਾਂਦਾ, ਤੁਰੀ ਜਾਂਦਾ। ਸੇਵਾਦਾਰ ਮੋੜ ਕੇ ਲਿਆਉਂਦੇ ਨੇ, ਫਿਰ ਆਪਣੇ ਆਸਣ ਤੇ ਬੈਠ ਕੇ ਫਿਰ ਸਮਾਧੀ ਲਾ ਲੈਂਦਾ। ਇਹ ਜਿਹੜੀ ਅਵਸਥਾ ਹੈ ਭਾਈ ਸਾਹਿਬ ਜੀ, ਇਹ ਦੁਨੀਆ ਤੋਂ ਪਰੇ ਦੀ ਅਵਸਥਾ ਹੈ ਇਹਨਾਂ ਦੀ। ਇਹ ਕਿਸੇ ਨਾਲ ਵੀ ਸੰਸਾਰੀ ਸੰਬੰਧ ਨਹੀਂ ਰੱਖਦਾ। ਹਾਂਜੀ।
ਮਰਜੀ ਆਪਣੀ ਕਰਤ ਹੈ ਨਹਿ ਗਰਜੀ ਕਾਹੂ।
ਬਾਬਾ ਮੋਹਨ ਜੀ ਆਪਣੀ ਮਰਜ਼ੀ ਕਰਦੇ ਨੇ, ਇਹਨਾਂ ਨੂੰ ਕਿਸੇ ਚੀਜ਼ ਦੀ ਗਰਜ ਹੀ ਨਹੀਂ। ਪ੍ਰਸ਼ਾਦੇ ਦੀ ਗਰਜ ਹੁੰਦੀ ਬੰਦੇ ਨੂੰ, ਰੋਟੀ ਦੀ ਗਰਜ ਹੁੰਦੀ ਵੱਧ ਤੋਂ ਵੱਧ। ਜੇ ਘੱਟ ਤੋਂ ਘੱਟ ਵੀ ਕਹੋ ਵੀ ਘੱਟ ਤੋਂ ਘੱਟ ਕਿ ਬੰਦੇ ਦੀ ਲੋੜ ਤਾਂ ਰੋਟੀ ਤਾਂ ਜ਼ਰੂਰੀ ਹੈ ਨਾ। ਕੱਪੜਾ ਤਾਂ ਇਹ ਪਹਿਨਦੇ ਨਹੀਂ, ਇੱਕ ਲੰਗੋਟੀ ਰੱਖਦੇ ਆ। ਰੋਟੀ ਦੀ ਵੀ ਇਹਨਾਂ ਨੂੰ ਮਹੀਨਾ ਮਹੀਨਾ ਲੋੜ ਕੋਈ ਨਹੀਂ। ਜੇ ਕੋਈ ਰੋਟੀ ਰੱਖ ਦੇਵੇ ਅੱਗੇ, ਦੋਵਾਂ ਹੱਥਾਂ ਨਾਲ ਚੁੱਕ ਕੇ ਇਦਾਂ ਖਾਂਦੇ ਹਨ ਜਿਵੇਂ ਨਿੱਕਾ ਨਿਆਣਾ ਖਾਂਦਾ।
ਕਿਉਂਕਿ ਸੰਸਾਰ ਕੀ ਕਹਿ ਰਿਹਾ ਹੈ, ਸੰਸਾਰ ਦੀ ਮਰਜ਼ਾਦਾ ਕੀ, ਉਹ ਪਤਾ ਹੀ ਨਹੀਂ, ਖਤਮ ਹੀ ਹੋ ਗਈ ਹੈ। ਸੰਸਾਰ ਤੋਂ ਪਰੇ ਦੀ ਅਵਸਥਾ ਇਹਨਾਂ ਦੀ। ਇਹ ਮਸਤਾਨੇ ਕਿਸੇ ਹੋਰ ਰੰਗ ਵਿੱਚ, ਰੱਬੀ ਰੰਗ ਵਿੱਚ ਮਸਤ ਹੋ ਚੁੱਕੇ ਹਨ। ਹਾਂਜੀ।
ਹਰ ਜੀ ਸੁਨਹਿ ਨਾ ਕਹੇ ਤੇ ਹਰ ਜੀ ਮਨ ਮਾਹੂ।
ਇਹਨਾਂ ਦੇ ਹਰ ਵੇਲੇ ਹਰ ਜੀ ਮਨ ਮਾਹੂ, ਹਰੀ ਪਰਮਾਤਮਾ ਇਹਨਾਂ ਦੇ ਮਨ 'ਚ ਵਸਦਾ ਹੈ, ਹਰੀ 'ਚ ਵਸਦੇ ਨੇ। ਇਹ ਤਾਂ ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੇ ਪਛਾਨੀ। ਇਹ ਤਾਂ ਹੁਣ ਰੱਬ ਨਾਲ ਇੱਕ ਮਿੱਕ ਹੋ ਗਏ ਨੇ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਤੇ ਪ੍ਰਮਾਤਮਾ ਦਾ ਰੂਪ ਹੋ ਗਏ ਨੇ। ਇਹ ਕਿਸੇ ਦੀ ਬੇਨਤੀ ਜਾਂ ਕਿਸੇ ਦੀ ਆਵਾਜ਼ ਨਹੀਂ ਸੁਣਦੇ। ਇਹਨਾਂ ਤੱਕ ਹੁਣ ਆਵਾਜ਼ ਸਾਡੀ ਤੁਹਾਡੀ ਨਹੀਂ ਅੱਪੜ ਸਕਦੀ। ਭਾਈ ਗੁਰਦਾਸ ਜੀ ਜਿੱਥੇ ਇਹ ਪਹੁੰਚੇ ਹੋਏ ਨੇ, ਉੱਥੇ ਸਾਡੀਆਂ ਆਵਾਜ਼ਾਂ ਨਹੀਂ ਪਹੁੰਚਦੀਆਂ। ਹਾਂਜੀ।
ਦਰ ਖੁਲਾਵਨੇ ਹੇਤ ਕੋ ਬਹੁ ਕਰੇ ਉਪਾਉ।
ਸਾਰੀ ਰਾਤ ਭਾਈ ਗੁਰਦਾਸ ਜੀ ਕੁੰਡਾ ਖੜਕਾਉਂਦੇ ਰਹੇ। ਬਾਬੇ ਮੋਹਨ ਨੇ ਚੁਬਾਰਾ ਨਹੀਂ ਖੋਲਿਆ, ਦਰਵਾਜ਼ਾ ਨਹੀਂ ਖੋਲਿਆ। ਹਾਂਜੀ।
ਪਚ ਹਾਰਿਓ ਗੁਰਦਾਸ ਤਬ ਬਸ ਚੱਲਿਓ ਨਾ ਕਾਊ।
ਭਾਈ ਗੁਰਦਾਸ ਜ਼ੋਰ ਲਾ ਥੱਕੇ, ਬਸ ਕੁਛ ਨਹੀਂ ਚੱਲਿਆ। ਬੜੇ ਮਾਣ ਨਾਲ ਤੁਰੇ ਸੀ ਅੰਮ੍ਰਿਤਸਰੋਂ, ਪੋਥੀਆਂ ਮੈਂ ਲੈ ਕੇ ਹੁਣੇ ਆ ਜਾਗਾ, ਪਰ ਇੱਥੇ ਆ ਕੇ ਸਾਰਾ ਮਾਣ ਟੁੱਟ ਗਿਆ। ਹਾਂਜੀ।
ਔਰ ਉਦਾਸ ਬਹੁ ਹੋਏ ਕੈ ਬਰੀੜਾ ਉਪਜਾਈ।
ਮਨ ਵਿੱਚ ਬੜੇ ਉਦਾਸ ਹੋਏ, ਸ਼ਰਮ ਵੀ ਪੈਦਾ ਹੋਈ ਵੀ ਹੁਣ ਮਹਾਰਾਜ ਦੇ ਦਰਬਾਰ 'ਚ ਕੀ ਜਾ ਕੇ ਮੂੰਹ ਦਿਖਾਵਾਂਗਾ। ਉੱਥੇ ਮਹਾਰਾਜ ਨੇ ਪੁੱਛਣਾ, ਲਿਆਓ ਜੀ ਪੋਥੀਆਂ ਲੈ ਆਇਓ, ਤੇ ਕੀ ਕਵਾਂਗਾ ਵੀ ਦਰਵਾਜ਼ਾ ਵੀ ਨਹੀਂ ਖੋਲ੍ਹਿਆ ਅਗਲੇ ਨੇ, ਤਾਂ ਮੈਂ ਬੜੇ ਮਾਣ ਨਾਲ ਆਇਆ ਸੀ। ਭਾਈ ਸਾਹਿਬ ਜੀ ਸ਼ਰਮ ਵਿੱਚ ਆ ਗਏ। ਹਾਂਜੀ।
ਕਛ ਨਾ ਕਾਜ ਭਾ ਮੈਂ ਆਇਓ ਅਬ ਕਾਇਆ ਮੁਖ ਜਾਈ।
ਹੁਣ ਕਿਹੜੇ ਮੂੰਹ ਨਾਲ ਗੁਰੂ ਸਾਹਿਬ ਨੂੰ ਜਵਾਬ ਦਈਏ ਜਾ ਕੇ, ਬੜੇ ਮਾਣ ਨਾਲ ਮੈਂ ਆਇਆ ਸੀ ਵੀ ਮੈਂ ਤਾਂ ਲੈ ਕੇ ਆਇਆ ਸਮਝੋ ਪੋਥੀਆਂ। ਹਾਂਜੀ।
ਸੁਧਾ ਸਰੋਵਰ ਮਗ ਪਰਿਓ ਪਹੁੰਚਿਓ ਪੁਨ ਆਈ।
ਭਾਈ ਗੁਰਦਾਸ ਜੀ ਵਾਪਸ ਸ੍ਰੀ ਅੰਮ੍ਰਿਤਸਰ ਨੂੰ ਤੁਰ ਪਏ ਤੇ ਸ੍ਰੀ ਅੰਮ੍ਰਿਤਸਰ ਆ ਪਹੁੰਚੇ। ਹਾਂਜੀ।
ਸ਼੍ਰੀ ਅਰਜਨ ਰਾਜ ਹੈ ਜਹਾਂ ਨਿਜ ਗਰੀਬ ਨਿਵਾਈ।
ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਰਾਜਮਾਨ ਹਨ, ਉੱਥੇ ਆ ਕੇ ਗੁਰੂ ਚਰਨਾਂ 'ਚ ਮੱਥਾ ਟੇਕਿਆ। ਹਾਂਜੀ।
ਕਹੀ ਜੋਰ ਕਰ ਬਾਰਤਾ ਮੈਂ ਕਰੇ ਉਪਾਉ।
ਮਹਾਰਾਜ ਸਾਹਿਬ ਨੂੰ ਸਾਰੀ ਗੱਲ ਹੱਥ ਜੋੜ ਕੇ ਭਾਈ ਗੁਰਦਾਸ ਜੀ ਦੱਸ ਰਹੇ, ਸੱਚੇ ਪਾਤਸ਼ਾਹ, ਮੈਂ ਬੜੇ ਉਪਾਅ ਕੀਤੇ, ਮੈਂ ਦਰਵਾਜ਼ਾ ਖੜਕਾਉਂਦਾ ਰਿਹਾ, ਆਵਾਜ਼ਾਂ ਮਾਰਦਾ ਰਿਹਾ। ਮਹਾਰਾਜ ਕੁਝ ਘੰਟਾ 2 ਘੰਟੇ ਨਹੀਂ, ਮੈਂ ਪੂਰੀ ਰਾਤ ਖੜਾ ਰਿਹਾ ਬੂਹੇ ਤੇ ਵੀ ਕਦੋਂ ਭਾਈ ਸਾਹਿਬ ਬੂਹਾ ਖੋਲ ਦੇਣ ਤੇ ਉਹਨਾਂ ਨੂੰ ਬੇਨਤੀ ਕਰਕੇ ਪੋਥੀਆਂ ਲੈ ਲਵਾਂ। ਹਾਂਜੀ।
ਦਰ ਕਿਵਾਰ ਖੋਲੇ ਨਹੀਂ ਬਸ ਚੱਲਿਓ ਨਾ ਕਾਊ।
ਪਰ ਭਾਈ ਮੋਹਨ ਨੇ ਦਰਵਾਜ਼ਾ ਹੀ ਨਹੀਂ ਖੋਲਿਆ, ਮੇਰਾ ਕੋਈ ਵੱਸ ਨਹੀਂ ਚੱਲਿਆ ਮਹਾਰਾਜ, ਮੈਂ ਵਾਪਸ ਆ ਗਿਆ, ਪੋਥੀਆਂ ਨਹੀਂ ਲਿਆ ਸਕਿਆ, ਮੈਨੂੰ ਅਫਸੋਸ ਹੈ। ਹਾਂਜੀ।
ਰਹੇ ਪੁਕਾਰਤ ਸਭ ਨਿਸਾ ਕੁਛ ਬਾਕ ਨ ਬੋਲਾ।
ਸਾਰੀ ਰਾਤ ਮੈਂ ਪੁਕਾਰਾਂ ਕਰਦਾ ਰਿਹਾ, ਸਾਰੀ ਰਾਤ ਮੈਂ ਬੇਨਤੀਆਂ ਕਰਦਾ ਰਿਹਾ, ਪਰ ਭਾਈ ਮੋਹਨ ਨੇ, ਮੇਰੇ ਵੱਡੇ ਭਾਈ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਹਾਂਜੀ।
ਲਿਓ ਆਪ ਕੋ ਨਾਮ ਭੀ ਦਰ ਤਉ ਨ ਖੋਲਾ।
ਮੈਂ ਤੁਹਾਡਾ ਨਾਂ ਲੈ ਕੇ ਵੀ ਆਵਾਜ਼ਾਂ ਦਿੰਦਾ ਰਿਹਾ ਵੀ ਮੈਨੂੰ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਭੇਜਿਆ, ਤੁਹਾਡਾ ਨਾਂ ਸੁਣ ਕੇ ਵੀ ਉਹਨਾਂ ਨੇ ਕੋਈ ਦਰਵਾਜ਼ਾ ਨਹੀਂ, ਪਤਾ ਨਹੀਂ ਉਹਨਾਂ ਨੂੰ ਆਵਾਜ਼ ਮੇਰੀ ਪਹੁੰਚਦੀ ਸੀ ਕਿ ਨਹੀਂ। ਮੈਂ ਤਾਂ ਬੜੀਆਂ ਆਵਾਜ਼ਾਂ ਦਿੱਤੀਆਂ, ਤੁਹਾਡਾ ਨਾਂ ਵੀ ਲਿਆ ਬਾਰ-ਬਾਰ, ਪਰ ਉਹਨਾਂ ਨੇ ਬੂਹਾ ਨਹੀਂ ਖੋਲ੍ਹਿਆ। ਹਾਂਜੀ।
ਅਮਰ ਅੰਸ ਜੇ ਅਪਰ ਥੇ ਤਿਨ ਮੁਝ ਸਮਝਾਇਓ।
ਗੁਰੂ ਅਮਰਦਾਸ ਸਾਹਿਬ ਜੀ ਦੇ ਦੂਸਰੇ ਪੁੱਤਰ ਬਾਬਾ ਮੋਹਰੀ ਜੀ ਨੇ ਮੈਨੂੰ ਸਮਝਾਇਆ। ਹਾਂਜੀ।
ਮਸਤ ਰਹੈ ਇਹ ਤੋ ਸਦਾ ਕਹਿ ਮੋਹਿ ਹਟਾਇਓ।
ਕਹਿਣ ਲੱਗੇ, ਭਰਾ ਗੁਰਦਾਸ ਜੀ, ਇਹਨਾਂ ਨੇ ਕੋਈ ਨਹੀਂ ਬੂਹਾ ਖੋਲ੍ਹਣਾ, ਇਹ ਤਾਂ ਮਸਤਾਨੇ ਰਹਿੰਦੇ, ਤੁਹਾਨੂੰ ਪਤਾ ਹੀ ਹੈ, ਤੁਸੀਂ ਕਿਹੜਾ ਨਹੀਂ ਜਾਣਦੇ, ਬਚਪਨ ਤੋਂ ਜਾਣਦੇ ਹੋ। ਚਾਚੇ ਤਾਇਆਂ ਦੇ ਪੁੱਤਰ ਸੀਗੇ ਭਾਈ ਗੁਰਦਾਸ ਜੀ ਜਿਹੜੇ ਸੀ, ਉਹ ਗੁਰੂ ਅਮਰਦਾਸ ਜੀ ਦੇ ਭਤੀਜੇ ਸੀਗੇ ਸਕੇ, ਤੇ ਬਾਬਾ ਮੋਹਨ ਜੀ ਗੁਰੂ ਅਮਰਦਾਸ ਦੇ ਸਪੁੱਤਰ ਸੀ, ਚਾਚੇ ਤਾਇਆਂ ਦੇ ਪੁੱਤ ਭਰਾਈ, ਪਤਾ ਹੀ ਹੁੰਦਾ ਘਰ ਦੇ ਵਿੱਚ ਸੁਭਾਅ ਦਾ। ਤੇ ਬਾਬਾ ਮੋਹਰੀ ਜੀ ਕਹਿੰਦੇ, ਤੁਸੀਂ ਕਾਹਨੂੰ ਐਵੇਂ ਜ਼ੋਰ ਲਾਉਂਦੇ ਹੋ, ਸਾਰੀ ਰਾਤ ਤੁਸੀਂ ਖੜੇ ਰਹੇ ਦਰਵਾਜ਼ੇ ਤੇ, ਨਾ ਬੂਹਾ ਨਹੀਂ ਖੋਲ੍ਹਿਆ। ਇਹਨਾਂ ਦੀ ਆਪਣੀ ਮਰਜ਼ੀ, ਉਹ ਖੋਲ੍ਹਣਗੇ, ਕਿਸੇ ਦੇ ਆਵਾਜ਼ ਤੇ ਕਿਸੇ ਦੇ ਆਖੇ ਤੇ ਕੁਛ ਨਹੀਂ, ਕਦੀ ਨਹੀਂ ਗੱਲ ਕਰਦੇ ਕਿਸੇ ਨਾਲ। ਹਾਂਜੀ।
ਤਬ ਸਾਹਿਬ ਬੁੱਢੇ ਸੁਨਿਓ ਕਾਰਜ ਨਹਿ ਹੋਵਾ।
ਕੋਲ ਬਾਬਾ ਬੁੱਢਾ ਜੀ ਬੈਠੇ ਸੁਣ ਰਹੇ ਨੇ, ਗੁਰੂ ਅਰਜਨ ਦੇਵ ਸਾਹਿਬ ਜੀ ਸੁਣ ਰਹੇ ਨੇ। ਬਾਬਾ ਬੁੱਢਾ ਜੀ ਨੇ ਸੋਚਿਆ ਵੀ ਕੰਮ ਰੁਕ ਗਿਆ, ਗੁਰਬਾਣੀ ਦੀਆਂ ਪੋਥੀਆਂ ਤਾਂ ਜ਼ਰੂਰੀ ਲੈਣੀਆਂ ਨੇ, ਉਹਨਾਂ ਬਿਨਾਂ ਤਾਂ ਗੁਰਬਾਣੀ ਦਾ ਖਜ਼ਾਨਾ ਇਕੱਠਾ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪੋਥੀਆਂ ਤੋਂ ਬਿਨਾਂ ਕਿਵੇਂ ਲਿਖਾਂਗੇ? ਸੋ ਉਹ ਕੰਮ ਬਹੁਤ ਜ਼ਰੂਰੀ, ਬਹੁਤ ਵੱਡਾ ਕੰਮ ਹੈ। ਹਾਂਜੀ।
ਕੋ ਅਬ ਗਮਨਹਿ ਪਾਸ ਤਿਸ ਨਹਿ ਦੂਸਰ ਜੋਵਾ।
ਹੁਣ ਕੌਣ ਜਾਏਗਾ? ਭਾਈ ਗੁਰਦਾਸ ਜੀ ਵਰਗੇ ਗੁਰੂ ਘਰ ਦੇ ਮਹਾਨ ਵਿਦਵਾਨ, ਉਹ ਵੀ ਗੁਰੂ ਅਮਰਦਾਸ ਜੀ ਦੇ ਭਤੀਜੇ, ਜਿਹੜੇ ਉਸ ਘਰ ਦੇ ਵਿੱਚ ਉਹਨਾਂ ਦਾ ਜ਼ਿਆਦਾ ਸਤਿਕਾਰ ਹੈ, ਉਹ ਵੀ ਖਾਲੀ ਆ ਗਏ ਨੇ। ਹੁਣ ਪੋਥੀਆਂ ਫਿਰ ਕੌਣ ਲੈਣ ਜਾਏਗਾ? ਬਾਬਾ ਬੁੱਢਾ ਜੀ ਸੋਚਦੇ ਆ। ਹਾਂਜੀ।
ਆਪ ਜਾਏ ਸ਼੍ਰੀ ਗੁਰ ਕਿਦੋਂ ਤਬ ਕਾਜ ਬਨੇ ਹੈ।
ਬਾਬਾ ਬੁੱਢਾ ਜੀ ਸੋਚਦੇ ਵੀ ਗੁਰੂ ਸਾਹਿਬ ਜਾਣ ਤੇ ਸ਼ਾਇਦ ਕੰਮ ਬਣ ਜਾਵੇ, ਹੋਰ ਤਾਂ ਹੁਣ ਕਿਸੇ ਦੀ ਉੱਥੇ ਪਹੁੰਚ ਨਹੀਂ ਹੈ, ਵੀ ਹੋਰ ਤਾਂ ਕਿਸੇ ਦੀ ਮਜਾਲ ਨਹੀਂ ਵੀ ਪੋਥੀਆਂ ਲੈ ਆਵੇ। ਬਾਬਾ ਬੁੱਢਾ ਜੀ ਸੋਚਦੇ ਜੇ ਮਹਾਰਾਜ ਚਲੇ ਜਾਣ ਪੰਜਵੇਂ ਪਾਤਸ਼ਾਹ ਦਾ, ਇਹਨਾਂ ਨੂੰ ਸ਼ਾਇਦ ਬਾਬਾ ਮੋਹਨ ਜੀ ਨਾ ਨਹੀਂ ਕਰਨਗੇ। ਹਾਂਜੀ।
ਇਮ ਵਿਚਾਰ ਔਰ ਸਭਾ ਮਹਿ ਨਿਜ ਅਰਜ ਭਨੈ ਹੈ।
ਏਦਾਂ ਸੋਚ ਕੇ ਬਾਬਾ ਬੁੱਢਾ ਜੀ ਹੱਥ ਜੋੜ ਕੇ ਬੇਨਤੀ ਕਰਦੇ ਗੁਰੂ ਸਾਹਿਬ ਨੂੰ,
ਮੈਂ ਗਮਨਿਓ ਭਨੀਏ ਹੁਕਮ ਸ਼੍ਰੀ ਗੁਰ ਮੁਸਕਾਏ।
ਮਹਾਰਾਜ ਜੀ, ਗੁਰਬਾਣੀ ਦੀਆਂ ਪੋਥੀਆਂ ਲਿਆਣੀਆਂ ਬਹੁਤ ਜ਼ਰੂਰੀ ਹਨ, ਜੇ ਹੁਕਮ ਹੋਵੇ ਤਾਂ ਮੈਂ ਜਾਵਾਂ, ਮੈਂ ਜਾ ਕੇ ਬਾਬਾ ਮੋਹਨ ਜੀ ਨੂੰ ਬੇਨਤੀ ਕਰਾਂ ਤੇ ਕਿਰਪਾ ਕਰ ਦੇਣ ਤੇ ਉਹ ਪੋਥੀਆਂ ਦੇ ਦੇਣ। ਹਾਂਜੀ।
ਭਲੀ ਬਾਤ ਤੁਮ ਜਾਹੁ ਜੇ ਕਾਰਜ ਬਨ ਜਾਏ।
ਮਹਾਰਾਜ ਸੁਣ ਕੇ ਮੁਸਕਰਾ ਪਏ, ਗੁਰੂ ਅਰਜਨ ਦੇਵ ਜੀ ਹੱਸ ਪਏ। ਮਹਾਰਾਜ ਜਾਣਦੇ ਸਨ ਵੀ ਪੋਥੀਆਂ ਇਹਨਾਂ ਨੂੰ ਵੀ ਨਹੀਂ ਮਿਲਣੀਆਂ, ਬਾਬੇ ਬੁੱਢੇ ਸਾਹਿਬ ਜੀ ਨੂੰ ਵੀ ਨਹੀਂ ਮਿਲਣੀਆਂ।
ਇਹਨਾਂ ਨੂੰ ਵੀ ਖਾਲੀ ਮੁੜਨਾ ਪੈਣਾ, ਸਾਨੂੰ ਹੀ ਜਾਣਾ ਪੈਣਾ। ਪਰ ਕੋਈ ਗੱਲ ਨਹੀਂ, ਮਨ 'ਚ ਸੋਚਿਆ ਵੀ ਇਹਨਾਂ ਨੂੰ ਵੀ ਭੇਜ ਦਈਏ ਤਾਂ ਕਿ ਸਾਧ ਸੰਗਤ ਜੀ ਆਉਣ ਵਾਲੇ ਸਿੱਖਾਂ ਨੂੰ ਪਤਾ ਲੱਗੇ ਵੀ ਗੁਰਬਾਣੀ ਦੀ ਕੀਮਤ ਕੀ ਹੈ, ਗੁਰਬਾਣੀ ਦਾ ਖਜ਼ਾਨਾ ਕਿਵੇਂ ਮਿਲਿਆ, ਕਿੰਨਾ ਸੌਖਾ ਹੈ। ਇਹ ਮੈਂ ਤਾਂ ਮੋਲ ਮਹਿੰਗੀ ਲਈ ਜੀ ਸੱਟਾ, ਬੜੇ ਮਹਿੰਗੇ ਮੁੱਲ ਗੁਰਬਾਣੀ ਮਿਲੀ ਹੈ। ਗੁਰੂ ਅਰਜਨ ਦੇਵ ਸਾਨੂੰ ਸਮਝਾਉਣਾ ਚਾਹੁੰਦੇ, ਲੀਲਾ ਕਰ ਰਹੇ, ਕੌਤਕ ਕਰ ਰਹੇ। ਕਹਿੰਦੇ ਭਾਈ ਬੁੱਢਾ ਸਾਹਿਬ ਜੀ, ਜੇ ਤੁਸੀਂ ਜਾਓ ਕੰਮ ਬਣ ਜਾਏ ਤੇ ਚੰਗਾ ਹੀ ਹੈ, ਜਾ ਆਓ ਤੁਸੀਂ। ਹਾਂਜੀ।
ਸੁਨ ਸ਼੍ਰੀ ਸਤਿਗੁਰ ਬਾਖ ਕੋ ਬੁੱਢਾ ਗਮਨਾਇਓ।
ਮਹਾਰਾਜ ਦਾ ਹੁਕਮ ਪਾ ਕੇ ਬਾਬਾ ਬੁੱਢਾ ਸਾਹਿਬ ਜੀ ਚੱਲ ਪਏ ਹਨ। ਹਾਂਜੀ।
ਸਨੇ ਸਨੇ ਮਾਰਗ ਚੱਲਿਓ ਤਿਸ ਪੁਰ ਮਹਿ ਆਇਓ।
ਸਹਿਜੇ ਸਹਿਜੇ ਲਗਭਗ 100 ਵਰ੍ਹਿਆਂ ਦੇ ਬਾਬਾ ਬੁੱਢਾ ਜੀ ਤੁਰੇ ਜਾਂਦੇ ਨੇ। 100 ਸਾਲ ਦੇ ਹੋ ਚੁੱਕੇ ਸਨ ਸਾਧ ਸੰਗਤ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਿਆ ਨਾ, ਉਦੋਂ ਬਾਬਾ ਜੀ ਦੀ ਉਮਰ 98 99 ਇੱਥੇ ਪਹੁੰਚੀ ਹੋਈ ਸੀ। ਤੇ ਬਾਬਾ ਬੁੱਢਾ ਸਾਹਿਬ ਜੀ ਸਹਿਜੇ ਸਹਿਜੇ ਤੁਰਦੇ ਹੋਏ ਸ੍ਰੀ ਗੋਇੰਦਵਾਲ ਸਾਹਿਬ ਪਹੁੰਚ ਗਏ। ਹਾਂਜੀ।
ਕਰ ਇਸ਼ਨਾਨ ਜਲ ਬਾਵਲੀ ਹਰਖਿਓ ਮਨ ਮਾਹੀ।
ਗੁਰੂ ਘਰ ਦੇ ਪਾਵਨ ਸਥਾਨ ਸ੍ਰੀ ਬੌਲੀ ਸਾਹਿਬ ਪਹੁੰਚੇ। ਸਭ ਤੋਂ ਪਹਿਲਾਂ ਗੁਰੂ ਦੀ ਬੌਲੀ 'ਚ ਇਸ਼ਨਾਨ ਕੀਤਾ। ਮਰਜ਼ਾਦਾ ਹੈ ਨਾ ਜਿਹੜੀ ਗੁਰੂ ਘਰ ਦੀ, ਵੱਡੇ ਮਹਾਂਪੁਰਸ਼ ਵੀ ਰੱਖਦੇ ਆਏ, ਬਾਬਾ ਬੁੱਢਾ ਸਾਹਿਬ ਜੀ ਵਰਗੇ। ਉਹਨਾਂ ਨੇ ਸਾਨੂੰ ਦੱਸਣ ਲਈ, ਉਹਨਾਂ ਨੂੰ ਕੋਈ ਕਰਮ ਜ਼ਰੂਰੀ ਨਹੀਂ ਹੁੰਦਾ, ਪਰ ਉਹ ਕਰਮ ਸਾਨੂੰ ਸਮਝਾਉਣ ਲਈ ਹੁੰਦਾ ਵੀ ਭਾਈ ਤੁਹਾਨੂੰ ਵੀ ਕਰਨਾ ਪੈਣਾ ਜੇ ਸਾਨੂੰ ਕਰਨਾ ਪੈਂਦਾ। ਪਹਿਲਾਂ ਬੌਲੀ ਸਾਹਿਬ ਇਸ਼ਨਾਨ ਕੀਤਾ, ਸ੍ਰੀ ਜਪਜੀ ਸਾਹਿਬ ਦਾ ਪਾਠ ਕੀਤਾ। ਹਾਂਜੀ।
ਗਇਓ ਚੁਬਾਰੇ ਕੋ ਬਹਰ ਮੋਹਨ ਕੇ ਪਾਹੀ।
ਫਿਰ ਕੱਪੜੇ ਬਦਲ ਕੇ ਬਾਬਾ ਬੁੱਢਾ ਸਾਹਿਬ ਜੀ ਚੁਬਾਰੇ ਸਾਹਿਬ ਪਹੁੰਚੇ, ਬਾਬੇ ਮੋਹਨ ਦੇ ਚੁਬਾਰੇ, ਗੁਰੂ ਅਮਰਦਾਸ ਦੇ ਚੁਬਾਰੇ 'ਚ। ਹਾਂਜੀ।
ਫਿਰੇ ਕਪਾਟ ਬਿਲੋਕ ਕੈ ਪੁਨ ਊਚ ਉਚਾਰਾ।
ਦਰਵਾਜ਼ਾ ਬੰਦ ਸੀ, ਬਾਬੇ ਬੁੱਢੇ ਸਾਹਿਬ ਨੇ ਦਰਵਾਜ਼ਾ ਖੜਕਾਇਆ, ਆਵਾਜ਼ ਦਿੱਤੀ ਹੈ। ਹਾਂਜੀ।
ਗੁਰੂ ਅਮਰ ਕੇ ਸੁਤ ਬਡੇ ਦੇਹੁ ਦਰਸ ਉਦਾਰਾ।
ਕਿ ਸਤਿਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਬਾਬਾ ਮੋਹਨ ਜੀ, ਕਿਰਪਾ ਕਰੋ ਦਰਸ਼ਨ ਬਖਸ਼ੋ ਸਾਨੂੰ, ਅਸੀਂ ਤੁਹਾਡੇ ਦਰਸ਼ਨਾਂ ਲਈ ਆਏ ਹਾਂ। ਹਾਂਜੀ।
ਸ਼੍ਰੀ ਅਰਜਨ ਭੇਜਿਓ ਮੁਝੇ ਬੁੱਢਾ ਮਮ ਨਾਮੂ।
ਮੈਂ ਦਾਸ ਤੁਹਾਡਾ ਸੇਵਾਦਾਰ ਹਾਂ, ਬੁੱਢਾ ਬੁੱਢਾ ਮਮ ਨਾਮੂ, ਮੇਰਾ ਨਾਮ ਬੁੱਢਾ ਹੈ ਤੇ ਮੈਂ ਤੁਹਾਡਾ ਸੇਵਕ ਹਾਂ। ਮੈਨੂੰ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਭੇਜਿਆ ਹੈ। ਹਾਂਜੀ।
ਕਿਰਪਾ ਕਰੋ ਸੁਨ ਲੀਜੀਐ ਕੀਜੈ ਪੁਨ ਕਾਮੂ।
ਮੇਰੀ ਬੇਨਤੀ ਸੁਣੋ, ਪਹਿਲਾਂ ਮੇਰੀ ਬੇਨਤੀ ਸੁਣੋ, ਫਿਰ ਜਿਹੜੀ ਮੈਂ ਬੇਨਤੀ ਕਰਦਾ ਉਹ ਕੰਮ ਕਿਰਪਾ ਕਰਕੇ ਕਰੋ। ਹਾਂਜੀ।
ਰਹਿਓ ਪੁਕਾਰ ਨ ਸੁਨਿਓ ਕਿਛ ਨ ਕਿਵਾਰ ਉਗਾਰਿਓ।
ਅੰਦਰੋਂ ਸਾਧ ਸੰਗਤ ਜੀ ਕੋਈ ਬਿੜਕ ਨਹੀਂ ਹੋਈ, ਅੰਦਰੋਂ ਕੋਈ ਆਵਾਜ਼ ਨਹੀਂ ਸੁਣੀ, ਜਿਵੇਂ ਅੰਦਰ ਆਵਾਜ਼ ਗਈ ਨਹੀਂ, ਜਿਵੇਂ ਏਦਾਂ ਕੋਈ ਅੰਦਰੋਂ ਹਰਕਤ ਨਹੀਂ ਹੋਈ ਬਾਬਾ ਮੋਹਨ ਜੀ ਵੱਲੋਂ, ਨਾ ਦਰਵਾਜ਼ਾ ਖੋਲ੍ਹਿਆ, ਨਾ ਕਿਸੇ ਆਵਾਜ਼ ਦਾ ਜਵਾਬ ਦਿੱਤਾ। ਹਾਂਜੀ।
ਨਹਿ ਬੋਲਿਓ ਕਿਸ ਭਾਂਤ ਕਰ ਭਾਈ ਪਚਹਾਰਿਓ।
ਬਾਬਾ ਬੁੱਢਾ ਸਾਹਿਬ ਜ਼ੋਰ ਲਾ ਸਕੇ, ਅੰਦਰੋਂ ਕੋਈ ਜਵਾਬ ਨਹੀਂ ਆਇਆ। ਹਾਂਜੀ।
ਕਰ ਸੋ ਦਹੂੰ ਕਪਾਟ ਕੋ ਖਰਕਾਵਨ ਕੀਨੋ।
ਬਾਬਾ ਜੀ ਨੇ ਦੋਹਾਂ ਹੱਥਾਂ ਨਾਲ ਕੁੰਡਾ ਖੜਕਾਇਆ, ਦਰਵਾਜ਼ਾ ਖੜਕਾਇਆ, ਦਰਵਾਜ਼ੇ ਤੇ ਧੱਫੇ ਮਾਰੇ ਵੀ ਭਾਈ ਸਾਹਿਬ ਬਾਬਾ ਮੋਹਨ ਜੀ ਸੁਣ ਲੈਣ। ਹਾਂਜੀ।
ਜੋਰ ਲਾਏ ਜੋਹਨ ਕਰੇ ਬਹੁ ਦ੍ਰਿੜ ਕਰ ਦੀਨੋ।
ਬੜੇ ਜ਼ੋਰ ਜ਼ੋਰ ਨਾਲ ਖੋਂਦੇ, ਕੁੰਡੀ ਆਪੇ ਹੀ ਖੁੱਲ ਜਾਵੇ। ਅੰਦਰ ਹਿਲਾਇਆ ਦਰਵਾਜ਼ਾ ਤਾਂ ਵੀ ਨਹੀਂ ਖੁੱਲ੍ਹਾ, ਅੰਦਰ ਚੰਗਾ ਤਗੜਾ ਹੀ ਕੁੰਡਾ ਲਾਇਆ ਹੋਇਆ ਸੀ।
ਜਤਨ ਰਹਿਓ ਕਰ ਖੁੱਲੇ ਨਹਿ ਅੰਤਰ ਨਹਿ ਬੋਲਾ।
ਬੜੇ ਯਤਨ ਕੀਤੇ, ਅੰਦਰੋਂ ਕੋਈ ਆਵਾਜ਼ ਨਹੀਂ ਆਈ। ਹਾਂਜੀ।
ਬੁੱਢਾ ਹਿਰਦੈ ਵਿਚਾਰ ਤੋ ਕਿਮ ਲੈ ਦਰ ਖੋਲਾ।
ਬਾਬਾ ਬੁੱਢਾ ਜੀ ਸੋਚਦੇ ਹੁਣ ਕਿਵੇਂ ਕਰੀਏ। ਸੋ ਸਾਧ ਸੰਗਤ ਜੀ, ਆਪਾਂ ਹੁਣ ਕੱਲ੍ਹ ਨੂੰ ਸਰਵਣ ਕਰਾਂਗੇ ਵੀ ਬਾਬਾ ਬੁੱਢਾ ਜੀ ਨੇ ਕੀ ਕੀਤਾ। ਬਾਬਾ ਬੁੱਢਾ ਸੀ ਜ਼ਿਮੀਂਦਾਰ ਜੱਟ, ਉਹਨੇ ਮਾਰਿਆ ਹੁਜਕਾ। ਉਹ ਪੁਰਾਣੇ ਜ਼ਮਾਨੇ 'ਚ ਦਰਵਾਜ਼ੇ ਹੁੰਦੇ ਸੀ ਨਾ ਜਿਹੜੇ ਉਹ ਚੂਲੀ ਵਾਲੇ, ਚੂਲਾਂ ਵਾਲੇ ਕਬਜੇ, ਉਹ ਚੂਲ ਹੀ ਪੱਟ ਲਈ, ਪੱਟ ਕੇ ਦਰਵਾਜ਼ਾ ਪਰੇ ਕਰ ਲਿਆ, ਅੰਦਰ ਜਾ ਵੜੇ। ਅੰਦਰ ਬਾਬੇ ਮੋਹਨ ਦੀ ਸਮਾਧੀ ਲੱਗੀ। ਖੋਲਣ ਦਾ ਯਤਨ ਬਾਬਾ ਬੁੱਢਾ ਜੀ ਨੇ ਬਹੁਤ ਕੀਤਾ, ਪਰ ਸਮਾਧੀ ਨਹੀਂ ਖੋਲ ਸਕੇ। ਵਾਪਸ ਪੰਜਵੇਂ ਪਾਤਸ਼ਾਹ ਕੋਲ ਗਏ। ਉਸ ਤੋਂ ਬਾਅਦ ਸਤਿਗੁਰੂ ਪੋਥੀਆਂ ਲੈਣ ਕਿਵੇਂ ਆਉਣਗੇ, ਉਹ ਕਥਾ ਸਰਵਣ ਕਰਾਂਗੇ ਆਪਾਂ ਅਗਲੇ ਪ੍ਰਕਰਣਾਂ ਵਿੱਚ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ।